ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਅਹਿਮ ਖਬਰਾਂ ਦੇ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਸੰਦੀਪ ਸਿੰਘ ਖਰਲ ਜੀ ਔਰ ਸਾਰੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
Dalla ਸਾਹਿਬ, ਅੱਜ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਮਿਆਦ ਹੀ ਮੁੱਕ ਰਹੀ ਹੈ, ਭਾਵ ਕਿ ਜਿਹੜੀ ਵਰਕਿੰਗ ਕਮੇਟੀ ਹੈ ਉਹ ਸਾਰੀ ਭੰਗ ਹੋ ਜਾਣੀ ਹੈ, ਕਿਉਂਕਿ 5 ਸਾਲ ਟਰਮ ਜਿਹੜੀ ਹੈ ਪੂਰੀ ਹੋ ਜਾਣੀ ਹੈ, ਤੇ ਫਿਰ ਅਕਾਲੀ ਦਲ ਦਾ ਵਾਲੀ ਵਾਰਸ ਕੌਣ ਹੋਏਗਾ? ਕਿਉਂਕਿ ਸੁਖਬੀਰ ਬਾਦਲ ਜਿਹੜੇ ਆ ਉਹਨਾਂ ਦਾ ਅਸਤੀਫਾ ਹਲੇ ਪ੍ਰਵਾਨ ਨਹੀਂ ਹੋਇਆ। ਇਹ ਸਭ ਦੇ ਵਿੱਚ 14 ਦਸੰਬਰ ਆ ਗਈ ਹੈ। ਦੂਸਰੇ ਪਾਸੇ ਜੇ ਅਸੀਂ ਅੱਗੇ ਵਧੀਏ ਤਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਕੋਲੋਂ ਬੋਲ ਕਬੋਲ ਬੋਲੇ ਜਾਂਦੇ ਆ ਬੀਬੀ ਜਗੀਰ ਕੌਰ ਹੋਣਾਂ ਵਾਸਤੇ। ਬਾਅਦ ਚੋਂ ਉਹ ਆਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਤੇ ਫਿਰ ਧਾਮੀ ਸਾਹਿਬ ਮਾਫੀ ਵੀ ਮੰਗਦੇ ਆ। ਇਹ ਸਭ ਦੇ ਵਿੱਚ ਇੱਕ ਹੋਰ ਖਬਰ ਜਿਹੜੀ ਸਾਹਮਣੇ ਆਉਂਦੀ ਹੈ ਉਹ ਇਹ ਹੈ ਕਿ ਅਰਵਿੰਦ kejariwal ਜਿਹੜੇ ਆ, delhi ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਖਿਆ ਜਾ ਰਿਹਾ ਬਈ ਇਸ ਵਾਰ 2 ਸੀਟਾਂ ਤੋਂ ਚੋਣ ਲੜਨਗੇ। ਸੋ ਸਭ ਤੋਂ ਪਹਿਲਾਂ dalla ਸਾਹਿਬ ਤੁਹਾਤੋਂ ਜਾਣਦੇ ਆ ਵੀ ਜਦੋਂ ਅਕਾਲੀ ਦਲ ਦੀ 14 ਦਸੰਬਰ ਨੂੰ ਟਰਮ ਹੀ ਖਤਮ ਹੋ ਜਾਣੀ ਹੈ ਤੇ ਫਿਰ ਅਕਾਲੀ ਦਲ ਕਿਹੜੇ ਹੱਥਾਂ 'ਚ ਹੋਊਗਾ?
ਦੇਖੋ, ਅੱਜ 14 ਦਸੰਬਰ ਹੈ
ਜੀ,
ਔਰ ਮੈਨੂੰ ਇਹ ਲੱਗਦਾ ਹੈ ਕਿ ਅੱਜ ਹਾਊਸ ਖਤਮ ਹੈ ਸ਼੍ਰੋਮਣੀ ਅਕਾਲੀ ਦਲ ਦਾ। ਜਿਹੜਾ ਮੌਜੂਦਾ ਹਾਊਸ ਹੈ ਉਹ ਅੱਜ ਖਤਮ ਹੈ, ਉਹਦੀ ਮਿਆਦ ਪੁੱਗ ਗਈ।
ਹੂੰ ਹੂੰ
ਹੁਣ ਇਹਨੂੰ ਅਸੀਂ ਇੰਜ ਸਮਝ ਸਕਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨਗੀ ਦਾ ਜਿਹੜਾ ਰੌਲਾ ਸੀ ਵੀ ਵਰਕਿੰਗ ਕਮੇਟੀ ਬੈਠੂਗੀ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰੂਗੀ। ਜਥੇਦਾਰ ਸਾਹਿਬ ਨੇ ਤਾਂ ਹੁਕਮ ਲਾਇਆ ਸੀ ਕਿ ਤੁਸੀਂ 3 ਦਿਨਾਂ 'ਚ ਅਸਤੀਫਾ ਪ੍ਰਵਾਨ ਕਰ ਲਓ। ਕਹਿੰਦੇ ਜੀ ਸਾਨੂੰ ਟਾਈਮ ਮਿਲ ਗਿਆ ਸੀ ਹੋਰ, ਪਰ 14 ਦਸੰਬਰ ਨੂੰ ਤਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ ਮਿਆਦ ਹੀ ਅੱਜ ਮੁੱਕ ਗਈ।
ਹੂੰ
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮਿਆਦ ਹੀ ਮੁੱਕ ਗਈ। ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰੈਜ਼ੈਂਟ ਹਾਊਸ ਸੀ ਉਹ ਮੁੱਕ ਹੀ ਗਿਆ। ਔਰ ਦਲਜੀਤ ਸਿੰਘ ਚੀਮਾ ਨੇ ਇਹਦੇ ਬਾਰੇ ਖੁਦ ਟਵੀਟ ਕਰਕੇ ਦੱਸਿਆ ਸੀ, ਜਦੋਂ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਸੀ, ਬਿਕਰਮ ਮਜੀਠੀਆ ਉਦੋਂ ਕੀ ਲਿਖਦੇ ਨੇ, ਡਾਕਟਰ ਦਲਜੀਤ ਸਿੰਘ ਚੀਮਾ ਨੇ ਦੱਸਿਆ ਸੀ। ਡਾਕਟਰ ਦਲਜੀਤ ਸਿੰਘ ਚੀਮਾ ਨੇ ਟਵੀਟ ਕੀਤਾ ਸੀ, ਉਹਨਾਂ ਨੇ ਕੀ ਲਿਖਿਆ ਸੀ? ਕਹਿੰਦੇ ਕਿ Shiromani Akali Dal working committee president Balwinder Singh Bhundar has called an emergency meeting of working committee of the party on November 18 at 12 o'clock at party headquarters office in Chandigarh. The committee will consider the resignation submitted by Sukhbir Singh Badal and will decide further course of action. ਸੋ ਜਦੋਂ 18 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਬੈਠੀ ਸੀ, ਉਦੋਂ ਉਹਨਾਂ ਨੇ ਫੈਸਲਾ ਹੀ ਨਹੀਂ ਲਿਆ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ, ਔਰ ਇਹ ਕਿਹਾ ਗਿਆ ਸੀ ਕਿ ਜ਼ਿਲ੍ਹੇ ਜਥੇਦਾਰਾਂ ਤੋਂ ਹੋਰ ਜਿਹੜੇ ਵਿੰਗ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਤੋਂ ਸਲਾਹ ਮਸ਼ਵਰਾ ਕੀਤਾ ਜਾਊਗਾ।
ਉਸੇ ਟਵੀਟ 'ਚ, ਅੱਜ ਕੱਲ ਉਹ ਉਦੋਂ ਟਵੀਟ ਕਹਿੰਦੇ ਸੀ ਉਹਨੂੰ, ਅੱਜ ਕੱਲ ਐਕਸ ਵੀ ਕਹਿੰਦੇ ਨੇ, ਉਸੇ ਐਕਸ ਦੀ ਪੋਸਟ ਤੇ ਬਿਕਰਮ ਮਜੀਠੀਆ ਨੇ ਲਿਖਿਆ ਸੀ, ਦਲਜੀਤ ਸਿੰਘ ਚੀਮਾ ਉਹਨਾਂ ਨੇ ਲਿਖਿਆ ਸੀ, ਮੈਂ ਮਾਫੀ ਚਾਹੂੰਗਾ, ਬਿਕਰਮ ਮਜੀਠੀਆ ਨਹੀਂ, ਦਲਜੀਤ ਸਿੰਘ ਚੀਮਾ ਨੇ ਲਿਖਿਆ ਸੀ, "It may be mentioned that elections for the post of president, office bearers and working committee of Shiromani Akali Dal are due on December 14, 2024, when 5 year term of present house expires." Punjabi ਚ ਜੇ ਮੈਂ ਕਹਾਂ, ਉਹਨਾਂ ਨੇ ਉਦੋਂ ਹੀ ਲਿਖਤਾ ਸੀ ਵੀ 14 ਦਸੰਬਰ ਨੂੰ ਆਫਿਸ ਬੀਅਰਰਸ ਦੀ, ਵਰਕਿੰਗ ਕਮੇਟੀ ਦੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜਿਹੜੀ ਚੋਣ ਹੈ, ਉਹ ਡਿਊ ਹੈ। ਸੋ ਜੇ 14 ਦਸੰਬਰ ਨੂੰ ਡਿਊ ਹੈ, ਮਤਲਬ ਅੱਜ ਦਾ ਦਿਨ ਹੈ, ਤੇ ਅੱਜ 5 year of present house expire, ਸੋ ਅੱਜ ਤਾਂ ਖਤਮ ਹੀ ਹੈ। ਹੁਣ ਤੁਹਾਨੂੰ ਲੱਗਦਾ ਕਿ ਅੱਜ ਅਗਲੇ 2-4 ਘੰਟਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਬੈਠਕ ਹੋ ਜਾਏਗੀ? ਅੱਜ ਸ਼੍ਰੋਮਣੀ ਅਕਾਲੀ ਦਲ ਨਵਾਂ ਪ੍ਰਧਾਨ ਚੁਣ ਲੇਗਾ? ਅੱਜ ਨਵੇਂ ਆਫਿਸ ਬੀਅਰਰ ਚੁਣ ਲੈਣਗੇ? 14 ਦਸੰਬਰ ਦੀ ਟਰਮ ਸੀ, ਉਹ ਅੱਜ ਖਤਮ ਹੋ ਜਾਣੀ, ਹਜੇ ਤੱਕ ਕੋਈ ਹਿਲਜੁਲ ਨਹੀਂ ਹੈ। ਹੁਣ ਸਵਾਲ ਇਹ ਹੈ ਕਿ ਅੱਜ ਅਗਰ ਕੁਝ ਨਹੀਂ ਹੁੰਦਾ, ਸਵਾਲ ਇੱਥੋਂ ਖੜਾ ਹੁੰਦਾ। ਹੁਣ ਤਾਂ ਵਰਕਿੰਗ ਕਮੇਟੀ ਦੀ ਬੈਠਕ ਦਾ, ਮੈਨੂੰ ਲੱਗਦਾ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦਾ ਬੈਠਕ ਦਾ ਕੋਈ ਆਧਾਰ ਹੀ ਨਹੀਂ ਬਚਿਆ। ਅਗਰ ਦਲਜੀਤ ਸਿੰਘ ਚੀਮਾ ਉਹਨਾਂ ਦੀ ਉਸ ਟਵੀਟ ਨੂੰ ਸਮਝਿਆ ਜਾਵੇ, ਤੁਹਾਨੂੰ ਲੱਗਦਾ ਕਿ ਕੋਈ ਆਧਾਰ ਬਚਿਆ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਬੈਠਕ ਕਰੂਗੀ ਤੇ ਸੁਖਬੀਰ ਸਿੰਘ ਬਾਦਲ ਦਾ ਅਸਤੀਫੇ ਤੇ ਅੱਜ ਕੋਈ ਫੈਸਲਾ ਕਰੂਗੀ ਜਾਂ ਆਫਿਸ
ਚੋਣਾਂ ਵੀ ਲੜ ਰਹੇ ਆ ਨਗਰ ਨਿਗਮ ਦੀਆਂ?
ਹਾਂ, ਹੁਣ ਦੇਖੋ, ਹੁਣ ਬੜਾ ਦਿਲਚਸਪ ਗੱਲ ਹੈ। ਹੁਣ ਤਾਂ ਦੇਖਿਆ ਜਾਵੇ ਤੇ ਅੱਜ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੀ ਕੋਈ ਨਹੀਂ ਇਹਦਾ ਮਤਲਬ ਹੈ ਵੀ ਕੀ ਅੱਜ ਤੋਂ ਹੀ, ਕਿਉਂਕਿ ਅੱਜ ਟਰਮ ਪੂਰੀ ਹੋ ਗਈ, ਕਿ ਅੱਜ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦਾ ਸਾਰਾ ਪ੍ਰਬੰਧ ਹੈ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਹੱਥ 'ਚ ਚਲਿਆ ਜਾਊ? ਕੀ ਜਦੋਂ ਹਾਊਸ ਹੀ ਐਕਸਪਾਇਰ ਹੋ ਗਿਆ, ਕੀ ਪ੍ਰੋਫੈਸਰ ਬਲਵਿੰਦਰ ਸਿੰਘ ਭੂੰਦੜ ਬਤੌਰ ਐਕਟਿੰਗ ਪ੍ਰਧਾਨ ਕੰਮ ਕਰ ਸਕਣਗੇ? ਇਹ ਤਕਨੀਕੀ ਸਵਾਲ ਨੇ। ਹੋ ਸਕਦਾ ਉਹ ਕਰ ਵੀ ਸਕਦੇ ਹੋਣ, ਹੋ ਸਕਦਾ ਹੈ ਇਹ ਸਾਰੀਆਂ ਜਿਹੜੀਆਂ ਗੱਲਾਂ ਮੈਂ ਕਰ ਰਿਹਾ ਇਹ ਮੇਰੇ ਅਨੁਮਾਨ ਹੋਣ, ਪਰ ਇਹਦੇ ਤੇ ਕਲੈਰਿਟੀ ਕੌਣ ਦਊਗਾ? ਇਹਦੇ ਤੇ ਜਾਂ ਤਾਂ ਸ਼੍ਰੋਮਣੀ ਅਕਾਲੀ ਦਲ ਅੱਜ ਕੋਈ ਪ੍ਰੈਸ ਨੋਟ ਜਾਰੀ ਕਰੇਗਾ ਵੀ ਭਾਈ ਅੱਜ 14 ਦਸੰਬਰ ਸੀ ਤੇ ਹੁਣ ਵਿਵਸਥਾ ਇਸ ਤਰ੍ਹਾਂ ਦੀ ਰਹੇਗੀ, ਨਹੀਂ ਤਾਂ ਆਮ ਲੋਕ ਸਾਡੇ ਵਰਗੇ ਸਧਾਰਨ ਤਾਂ ਇਹੀ ਮੰਨਣਗੇ ਨਾ ਵੀ ਖਤਮ ਹੋ ਗਿਆ ਸਾਰਾ ਕੁਝ ਸ਼੍ਰੋਮਣੀ ਅਕਾਲੀ ਦਲ ਦਾ, ਤੇ ਕੀ ਹੁਣ ਕਾਰਜ ਭਾਰ ਹੈ ਜਿਹੜਾ ਉਹ ਜਥੇਦਾਰ ਸਾਹਿਬਾਨਾਂ ਦੇ ਹੱਥ ਚਲਿਆ ਗਿਆ? ਹਾਂਜੀ।
ਜੀ ਸਰ, ਮੈਂ ਉਹ ਗੱਲ ਕਰਨ ਲੱਗਿਆ ਸੀਗਾ ਵੀ ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਹੋ ਸਕਦਾ ਵੀ ਜਥੇਦਾਰ ਸਾਹਿਬਾਨਾਂ ਦੇ ਕੋਲੇ ਜਿਹੜਾ ਵਾ ਕਮੇਟੀ ਦਾ ਸਾਰਾ ਜਿਹੜਾ ਕਾਰਜਕਾਲ ਹੈ ਚਲਾ ਜਾਵੇ, ਤਾਂ ਅਗਰ ਜਥੇਦਾਰ ਸਾਹਿਬ ਕਮਾਂਡ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਨੂੰ, ਤੇ ਫਿਰ ਜਿਸ ਕਦਰ ਤੁਹਾਨੂੰ ਯਾਦ ਹੋਏਗਾ 2 ਦਸੰਬਰ ਵਾਲੇ ਦਿਨ ਜਦੋਂ ਤਨਖਾਹ ਲਗਾਈ ਗਈ ਸੀ ਤਾਂ ਗਿਆਨੀ ਹਰਪ੍ਰੀਤ ਸਿੰਘ 1978 ਤੋਂ ਸ਼ੁਰੂ ਹੋਏ ਸੀਗੇ, ਜਦੋਂ ਉਹਨਾਂ ਨੇ ਆਪਣੀ ਤਕਰੀਰ ਕੀਤੀ ਸੀ, ਜਦੋਂ ਉਹਨਾਂ ਨੇ ਸਜ਼ਾ ਸੁਣਾਉਣੀ ਸੀਗੀ, ਤਾਂ 1978 ਤੋਂ ਸ਼ੁਰੂ ਹੋਏ ਸੀ ਬਈ ਅਕਾਲੀ ਦਲ ਕੋਲੋਂ ਜੋ ਜੋ ਗਲਤੀਆਂ ਹੋਈਆਂ, ਤਾਂ ਫਿਰ ਤਾਂ ਇਹ ਮਸਲਾ ਜਿਹੜਾ ਵਾ ਇਹ ਵਿਗੜ ਵੀ ਸਕਦਾ dalla ਸਾਹਿਬ, ਸਖਤ ਹੱਥਾਂ ਦੇ ਵਿੱਚ ਅਕਾਲੀ ਦਲ ਆ ਜਾਏਗਾ। ਮੁੱਦਾ ਤੇ ਵਧੀਆ ਵੀ।
ਦੇਖੋ, ਹੁਣ ਸਵਾਲ ਖੜੇ ਹੋਣਗੇ ਅਕਾਲੀ ਦਲ ਤੇ ਕਿ ਤੁਸੀਂ ਵਰਕਿੰਗ ਕਮੇਟੀ ਦੀ ਬੈਠਕ ਕਰਕੇ ਸਮੇਂ ਸਿਰ 3 ਦਿਨਾਂ 'ਚ ਅਸਤੀਫੇ ਕਿਉਂ ਨਹੀਂ ਪ੍ਰਵਾਨ ਕੀਤੇ? ਅਗਰ ਸਮਾਂ ਵਧਾ ਦਿੱਤਾ ਗਿਆ ਸੀ, ਜਿਵੇਂ ਦਾਅਵੇ ਨੇ ਅਕਾਲੀ ਦਲ ਦੇ ਲੀਡਰ ਦਾਅਵਾ ਕਰਦੇ ਨੇ, ਹਰਜਿੰਦਰ ਸਿੰਘ ਧਾਮੀ ਵੀ ਉਸੇ ਵੀਡੀਓ 'ਚ ਗੱਲ ਕਰ ਰਹੇ ਨੇ ਜਿਸ ਵੀਡੀਓ ਤੋਂ ਬਾਅਦ, ਆਡੀਓ ਤੋਂ ਬਾਅਦ ਉਹਨਾਂ ਨੇ ਮਾਫੀ ਮੰਗੀ ਹੈ, ਅਫਸੋਸ ਪ੍ਰਗਟ ਕੀਤਾ, ਉਹਦੇ ਵਿੱਚ ਹੀ ਉਹ ਗੱਲ ਕਰ ਰਹੇ ਨੇ। ਤਿੰਨ ਮੈਂਬਰੀ ਕਮੇਟੀ ਦੇ ਜਿਹੜੀ ਵਰਕਿੰਗ ਕਮੇਟੀ ਵੱਲੋਂ 3 ਦਿਨਾਂ 'ਚ ਅਸਤੀਫੇ ਪ੍ਰਵਾਨ ਕਰਨ ਦੀ ਜਿਹੜੀ ਗੱਲ ਹੋਈ ਸੀ, ਉਹਦੇ ਬਾਰੇ ਧਾਮੀ ਸਾਹਿਬ ਕਹਿ ਰਹੇ ਸੀ ਉਸ ਵਿਅਕਤੀ ਨੂੰ ਜਿਹਨੇ ਫੋਨ ਕੀਤਾ ਸੀ ਕਿ ਉਹ ਸਮਾਂ ਵਧਾ ਦਿੱਤਾ ਸੀ ਜਾਂ ਸਮਾਂ ਹੋਰ ਮਿਲ ਗਿਆ ਸੀ। ਪਰ ਅਗਰ ਸਮਾਂ ਹੋਰ ਮਿਲ ਗਿਆ ਸੀ, ਕੀ ਅੱਜ 14 ਦਸੰਬਰ ਤੋਂ ਬਾਅਦ ਲੀਗਲ ਤੌਰ ਤੇ, ਕਾਨੂੰਨੀ ਤੌਰ ਤੇ ਵਰਕਿੰਗ ਕਮੇਟੀ ਬੈਠ ਸਕਦੀ ਸ਼੍ਰੋਮਣੀ ਅਕਾਲੀ ਦਲ ਦੀ? ਸਵਾਲ ਵੀ ਇਹ ਬਹੁਤ ਵੱਡਾ ਹੈ। ਅੱਜ ਇਹਦੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਨਾ ਕੋਈ ਕਲੈਰੀਫਿਕੇਸ਼ਨ ਦੇਣੀ ਪਏਗੀ ਤਾਂ ਕਿ ਮੇਰੇ ਵਰਗੇ ਪੱਤਰਕਾਰ ਵੀ ਸਮਝ ਸਕਣ ਵੀ ਜਦੋਂ ਕਿਸੇ ਪਾਰਟੀ ਦਾ ਹਾਊਸ ਐਕਸਪਾਇਰ ਹੋ ਜਾਂਦਾ ਹੈ, ਕੀ ਅੱਜ ਦੇ ਦਿਨ ਹੀ ਅਕਾਲੀ ਦਲ ਕੋਈ ਨਵੀਂ ਵਿਵਸਥਾ ਬਣਾਏਗਾ? ਜਿਵੇਂ ਮੈਂ ਪਹਿਲਾਂ ਕਿਹਾ ਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਕੋਈ ਨਵਾਂ ਫੈਸਲਾ ਦੇਣਗੇ? ਕੀ ਪ੍ਰੋਫੈਸਰ ਬਲਵਿੰਦਰ ਸਿੰਘ ਭੂੰਦੜ ਬਤੌਰ ਐਕਟਿੰਗ ਪ੍ਰਧਾਨ 14 ਤਰੀਕ ਤੋਂ ਬਾਅਦ ਵੀ ਬਤੌਰ ਐਕਟਿੰਗ ਪ੍ਰਧਾਨ ਕੰਮ ਕਰ ਸਕਣਗੇ? ਕੀ 14 ਤਰੀਕ ਤੋਂ ਬਾਅਦ ਵਰਕਿੰਗ ਕਮੇਟੀ ਐਗਜ਼ਿਸਟੈਂਸ ਰਹੇਗੀ, ਉਹ ਕਾਇਮ ਰਹੇਗੀ? ਅਗਰ ਇਹ ਨਹੀਂ ਰਹਿੰਦੀ, ਫਿਰ ਜਿਹੜੀਆਂ ਅਕਾਲੀ ਦਲ ਦੀਆਂ ਕੌਂਸਲਰ ਦੀਆਂ ਚੋਣਾਂ ਚੱਲ ਰਹੀਆਂ ਨੇ, ਜਿਹੜੀਆਂ ਮਿਊਨਿਸਪਲ ਕੌਂਸਲਰ ਦੀਆਂ, ਨਗਰ ਕਮੇਟੀ ਦੀਆਂ ਚੋਣਾਂ ਨੇ, ਫਿਰ ਉਹਨਾਂ ਦਾ ਪ੍ਰਬੰਧ ਕੌਣ ਦੇਖੂਗਾ?
ਬਿਲਕੁਲ, ਸਵਾਲ ਬੜਾ ਅਹਿਮ ਹੈ।
ਜੀ। ਅਗਰ ਸੰਗਠਨ ਹੀ ਅੱਜ ਖਤਮ ਹੋ ਗਿਆ, ਉਹਦੀ ਮਿਆਦ ਖਤਮ ਹੋ ਗਈ, ਜਾਂ ਤਾਂ ਫਿਰ ਅੱਜ ਮੀਟਿੰਗਾਂ ਹੋਣਗੀਆਂ, ਅੱਜ ਕਾਹਲੀ ਕਾਹਲੀ ਚ ਸ਼ਾਮ ਤੱਕ ਮੀਟਿੰਗਾਂ ਸੱਦੀਆਂ ਜਾਣਗੀਆਂ ਵੀ ਭਾਈ ਆਪਾਂ ਕੋਈ ਇਹਦਾ ਹੋਰ ਬੰਦੋਬਸਤ ਕਰੀਏ, ਤੇ ਉਹਦੀ ਮਨਜ਼ੂਰੀ ਲੈਣੀ ਪੈਣੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਤੋਂ, ਕਿਉਂਕਿ ਅਗਰ ਉਹਨਾਂ ਨੇ ਤਾਂ ਇਹ ਕਿਹਾ ਵੀ 7 ਮੈਂਬਰੀ ਕਮੇਟੀ ਹੈ, ਇਹ ਮੈਂਬਰਸ਼ਿਪ ਅਭਿਆਨ ਕਰੂਗੀ, 6 ਮਹੀਨਿਆਂ ਦੇ ਵਿੱਚ ਵਿੱਚ ਪ੍ਰਧਾਨਗੀ ਦੀ ਚੋਣ ਕਰੋ। ਹੁਣ ਵਰਕਿੰਗ ਕਮੇਟੀ ਨੇ ਉਸ 7 ਮੈਂਬਰੀ ਕਮੇਟੀ ਨੂੰ ਵੀ ਕੋਈ ਅਧਿਕਾਰ ਨਹੀਂ ਦਿੱਤੇ। ਜਾਂ ਆਪਾਂ ਇਹਨੂੰ ਇਸ ਤਰ੍ਹਾਂ ਦੇਖੀਏ ਵੀ ਅਗਰ ਅੱਜ ਅਕਾਲੀ ਦਲ ਦੀ ਮਨਿਆਦ ਮੌਜੂਦਾ ਹਾਊਸ ਦੀ ਅੱਜ ਖਤਮ ਹੋ ਜਾਂਦੀ ਹੈ, ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਸ ਕਮੇਟੀ ਨੂੰ ਹੁਕਮ ਦੇਣਗੇ ਵੀ ਤੁਸੀਂ ਅੱਜ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਬੰਧ ਆਪਣੇ ਹੱਥਾਂ 'ਚ ਲਓ, ਜਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਬੈਠਦੀ ਹੈ ਵੀ ਅੱਜ ਹਾਊਸ ਐਕਸਪਾਇਰ 14 ਦਸੰਬਰ ਲਿਖਿਆ ਉਹਨਾਂ ਨੇ ਵੀ 14 ਦਸੰਬਰ ਨੂੰ ਨਵਾਂ ਚੁਣਨਾ ਹੈ, ਕੀ ਅੱਜ ਕੋਈ meeting ਕਰਕੇ ਨਵੇਂ ਫੈਸਲੇ ਲਏ ਜਾਣਗੇ? ਸੋ ਇਹ ਬੜਾ ਦਿਲਚਸਪ ਦਿਨ ਹੈ ਅੱਜ ਅਕਾਲੀ ਪੋਲਿਟਿਕਸ ਦੇ ਹਿਸਾਬ ਦੇ ਨਾਲ। ਹੁਣ ਜਦੋਂ ਅੱਜ 14 ਦਸੰਬਰ ਨੂੰ ਪ੍ਰਧਾਨ ਹੀ ਨਵਾਂ ਚੁਣਿਆ ਜਾਣਾ ਸੀ, ਮਤਲਬ ਕਿ ਅੱਜ ਸੁਖਬੀਰ ਸਿੰਘ ਬਾਦਲ ਦੇ ਕਾਰਜਕਾਲ ਦੀ ਬੁਨਿਆਦ ਹੀ ਖਤਮ ਹੋ ਗਈ। ਤੇ ਜੇ ਅੱਜ ਅਸਤੀਫਾ ਮਨਜ਼ੂਰ ਕੀਤਾ ਵੀ ਤੇ ਕਾਹਦਾ ਕੀਤਾ? ਕਿਉਂਕਿ ਉਹ ਤਾਂ
ਹੁਣ ਤੇ ਅਸਤੀਫੇ ਦਾ dalla ਸਾਹਿਬ ਕੋਈ ਮਾਇਨਾ ਰਹਿ ਹੀ ਨਹੀਂ ਨਾ ਗਿਆ, ਜਦੋਂ ਉਹ ਸਾਰਾ ਬਾਡੀ ਭੰਗ ਹੋ ਗਈ, ਜਦੋਂ ਪੂਰਾ ਜਿਹੜਾ ਸੰਗਠਨ ਸੀ ਉਹੀ ਵਜੂਦ 'ਚ ਨਹੀਂ ਰਿਹਾ, ਤੇ ਫਿਰ ਅਸਤੀਫੇ ਦਾ ਤੇ ਕੋਈ ਮਾਇਨੇ ਰਹਿ ਹੀ ਨਹੀਂ ਜਾਂਦੇ।
ਬਿਲਕੁਲ, ਇਹਨੂੰ ਦੇਖੋ ਤਕਨੀਕੀ ਤੌਰ ਤੇ ਸਮਝਣਾ ਪੈਣਾ। ਮੈਂ ਇਹ ਨਹੀਂ ਕਹਿੰਦਾ ਵੀ ਜੋ ਅਸੀਂ ਕਹਿ ਰਹੇ ਹਾਂ ਬਿਲਕੁਲ ਉਸੇ ਤਰ੍ਹਾਂ। ਕਈ ਵਾਰੀ ਪੋਲੀਟੀਕਲ ਪਾਰਟੀਆਂ ਦੇ ਸੰਵਿਧਾਨ ਦੇ ਵਿੱਚ ਕੁਝ ਇਸ ਤਰੀਕੇ ਦੀਆਂ ਗੱਲਾਂ ਛੱਡੀਆਂ ਹੁੰਦੀਆਂ ਨੇ ਕਿ ਅਗਰ ਮੌਜੂਦਾ ਹਾਊਸ ਦੀ ਟਰਮ ਖਤਮ ਹੁੰਦੀ ਹੈ ਤੇ ਨਵੀਂ ਇਲੈਕਸ਼ਨ ਨਹੀਂ ਹੁੰਦੀ, ਨਵਾਂ ਪ੍ਰਧਾਨ ਨਹੀਂ ਚੁਣਿਆ ਜਾਂਦਾ, ਤੇ ਆਟੋਮੈਟਿਕਲੀ ਉਹਦਾ ਜਿਹੜਾ ਪ੍ਰਬੰਧ ਹੈ ਉਹ ਕਿਸੇ ਦੇ ਹੱਥ 'ਚ ਚਲਿਆ ਜਾਊਗਾ ਜਾਂ ਕੋਈ ਬਾਡੀ ਹੈ ਜਿਹੜੀ ਉਹ ਉਹਦੇ ਤੇ ਫੈਸਲਾ ਕਰੂਗੀ। ਇਸੇ ਕਰਕੇ ਅੱਜ ਆਪਾਂ ਨੂੰ ਇੰਤਜ਼ਾਰ ਕਰਨਾ ਪੈਣਾ ਹੈ। ਅੱਜ ਕੀ ਹੋ ਸਕਦਾ ਹੈ? ਅੱਜ ਜਾਂ ਤਾਂ ਵਰਕਿੰਗ ਕਮੇਟੀ ਦੀ ਬੈਠਕ ਹੋਏਗੀ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਆਫਿਸ ਬੀਅਰਰ, ਵਰਕਿੰਗ ਕਮੇਟੀ, ਇਹ ਸਾਰੇ ਲੋਕ ਅੱਜ ਇਕੱਠੇ ਹੋਣਗੇ ਵੀ ਭਾਈ ਆਪਾਂ ਕੀ ਕਰੀਏ, ਅੱਜ ਆਪਾਂ ਨਵਾਂ ਹਾਊਸ ਚੁਣਨਾ ਸੀ, ਆਪਣਾ ਹਾਊਸ ਅੱਜ ਐਕਸਪਾਇਰ ਹੋ ਗਿਆ, ਆਪਾਂ ਪ੍ਰਧਾਨ ਦੀ ਮਿਆਦ ਅੱਜ ਖਤਮ ਹੋ ਗਈ, ਵਰਕਿੰਗ ਕਮੇਟੀ ਦੀ ਮਿਆਦ ਖਤਮ ਹੋ ਗਈ, ਹੁਣ ਆਪਾਂ ਕੀ ਕਰੀਏ? ਜਾਂ ਆਟੋਮੈਟਿਕਲੀ ਇਹ ਸਾਰਾ ਪ੍ਰਬੰਧ ਹੈ ਜਿਹੜਾ ਇਹ ਜਥੇਦਾਰ ਸਾਹਿਬਾਨਾਂ ਕੋਲੇ ਚਲਿਆ ਜਾਊਗਾ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ। ਹੁਣ ਕੀ ਅਗਰ ਅਜਿਹਾ ਹੁੰਦਾ, ਜਥੇਦਾਰ ਸਾਹਿਬਾਨ ਉਸ ਕਮੇਟੀ ਨੂੰ ਕਹਿਣਗੇ, 7 ਮੈਂਬਰੀ ਕਮੇਟੀ ਨੂੰ, ਵੀ ਅਸੀਂ 7 ਮੈਂਬਰੀ ਕਮੇਟੀ ਬਣਾਈ ਸੀ, ਹੁਣ ਤੁਸੀਂ ਜ਼ਿੰਮੇਵਾਰੀ ਸਾਂਭ ਲਓ, ਕਿਉਂਕਿ ਵਰਕਿੰਗ ਕਮੇਟੀ ਨੇ ਤਾਂ ਬੈਠਕ ਕੀਤੀ ਨਹੀਂ, ਕੀ ਆਟੋਮੈਟਿਕਲੀ ਉਸ ਕਮੇਟੀ ਕੋਲੇ ਸਾਰਾ ਅੱਜ ਪ੍ਰਬੰਧ ਚਲਿਆ ਜਾਏਗਾ? ਇਹ ਬੜੀ ਤਕਨੀਕੀ ਜਿਹੀ ਗੱਲ ਹੈ ਜਿਹਦਾ ਅੱਜ ਆਪਾਂ ਨੂੰ ਇੰਤਜ਼ਾਰ ਕਰਨਾ ਪਏਗਾ।
Dalla ਸਾਹਿਬ, ਜਿਹੜੀ 7 ਮੈਂਬਰੀ ਕਮੇਟੀ ਹੈ ਨਾ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਹੈਗੇ ਆ। ਤੇ ਇੱਥੇ ਜਿੱਦਾਂ ਆਪਾਂ ਸ਼ੁਰੂ 'ਚ ਵੀ ਜ਼ਿਕਰ ਕੀਤਾ ਕਿ ਹਰਜਿੰਦਰ ਸਿੰਘ ਧਾਮੀ ਹੋਣੀ ਵੀ ਇਸ ਵਕਤ ਮੁਸੀਬਤ 'ਚ ਫਸੇ ਹੋਏ ਆ। ਹੁਣ ਸਵਾਲ ਇਹ ਵੀ ਖੜਾ ਹੋ ਜਾਣਾ, ਹਾਲਾਂਕਿ ਉਹਨਾਂ ਨੇ, ਆਪਾਂ ਉਹ ਖਬਰ ਤੇ ਵੀ ਚਰਚਾ ਕਰਦੇ ਆ, ਲਿਖਤੀ ਮਾਫੀ ਵੀ ਮੰਗ ਲਈ ਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਵੀਡੀਓ ਮੈਸੇਜ ਵੀ ਜਾਰੀ ਕਰ ਦਿੱਤਾ। ਹੁਣ ਉਹ 7 ਮੈਂਬਰੀ ਕਮੇਟੀ 'ਚ ਧਾਮੀ ਰਹਿਣਗੇ ਨਹੀਂ ਰਹਿਣਗੇ, ਇਹ ਵੀ ਇੱਕ ਵੱਡਾ ਸਵਾਲ ਖੜਾ ਹੋ ਗਿਆ।
ਨਹੀਂ, ਦੇਖੋ, ਤੁਹਾਡਾ ਸਵਾਲ ਬੜਾ ਅਹਿਮ ਹੈ, ਕਿਉਂਕਿ ਉਹ ਬਤੌਰ ਪ੍ਰਧਾਨ ਉਹਨਾਂ ਨੂੰ ਜਿਹੜੀ ਉਹ 7 ਮੈਂਬਰੀ ਕਮੇਟੀ ਹੈ ਉਹਦੀ ਅਗਵਾਈ ਦਿੱਤੀ ਗਈ ਹੈ। ਉਹ ਜਥੇਦਾਰ ਸਾਹਿਬਾਨਾਂ ਦਾ ਹੁਕਮ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਉਸ ਕਮੇਟੀ ਨੂੰ ਉਹਨਾਂ ਨੇ ਹੈੱਡ ਕਰਨਾ। ਉਹ ਕਮੇਟੀ ਬਰਕਰਾਰ ਹੈ, ਉਹ ਕਮੇਟੀ ਖਤਮ ਨਹੀਂ ਹੋਣੀ, ਕਿਉਂਕਿ ਉਹ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਬਣਾਈ ਹੈ ਉਸਨੇ। ਹੁਣ ਉਹ ਕਮੇਟੀ ਦੇ ਕੁਝ ਮੈਂਬਰਾਂ ਨਾਲ, ਇੱਕ ਮੈਂਬਰ ਨਾਲ ਮੇਰੀ ਗੱਲ ਹੋਈ, ਕੁਝ ਮੈਂਬਰਾਂ ਦੇ ਇਧਰੋਂ ਉਧਰੋਂ ਮੈਂ ਫੀਡਬੈਕ ਲਈ, ਇੱਕ ਮੈਂਬਰ ਨਾਲ ਮੇਰੀ ਟੈਲੀਫੋਨ ਤੇ ਗੱਲ ਹੋਈ, ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗਾ। ਉਹ ਕਹਿੰਦੇ ਅਸੀਂ ਇੱਕ ਦੋ ਵਾਰ ਧਾਮੀ ਸਾਹਿਬ ਨੂੰ ਵੀ ਕਿਹਾ ਕਿ ਧਾਮੀ ਸਾਹਿਬ, ਜਿਹੜੀ ਜਥੇਦਾਰ ਸਾਹਿਬ ਨੇ ਕਮੇਟੀ ਐਲਾਨੀ ਹੈ, ਅਸੀਂ ਵੀ ਉਹਦੇ ਮੈਂਬਰ ਹਾਂ, ਆਪਾਂ ਕੋਈ meeting ਕਰ ਲਈਏ, ਆਪਾਂ ਸਲਾਹ ਮਸ਼ਵਰਾ ਕਰ ਲਈਏ, ਆਪਾਂ ਵਿਚਾਰ ਕਰ ਲਈਏ ਵੀ ਇਸ ਕਮੇਟੀ ਨੇ ਕਿਵੇਂ ਕੰਮ ਕਰਨਾ ਹੈ। ਉਹ ਕਹਿੰਦੇ ਧਾਮੀ ਸਾਹਿਬ ਨੇ ਇਹ ਕਿਹਾ ਕਿ ਅਸੀਂ ਜਥੇਦਾਰ ਸਾਹਿਬਾਨ ਦੇ ਧਿਆਨ 'ਚ ਵੀ ਇਹ ਗੱਲ ਲਿਆਏ ਆ ਵੀ ਕਿਤੇ ਨਾ ਕਿਤੇ ਕੋਈ ਕਾਨੂੰਨੀ ਪੇਚ ਨਾ ਫਸੇ, ਅਕਾਲੀ ਦਲ ਦੇ ਸੰਵਿਧਾਨ ਨੂੰ ਲੈ ਕੇ ਕਿਤੇ ਕੋਈ ਸਵਾਲ ਨਾ ਉੱਠੇ। ਉਹਨਾਂ ਨੇ ਇਹ ਵੀ ਨਹੀਂ ਕਿਹਾ, ਜਿਨ੍ਹਾਂ ਨਾਲ ਮੇਰੀ ਗੱਲ ਹੋਈ ਹੈ, ਇੱਕ ਮੈਂਬਰ ਨੇ ਕਮੇਟੀ ਦੇ, ਉਹਨਾਂ ਨੇ ਇਹ ਵੀ ਨਹੀਂ ਕਿਹਾ ਕਿ ਹਰਜਿੰਦਰ ਸਿੰਘ ਧਾਮੀ ਨੇ meeting ਕਰਨ ਤੋਂ ਇਨਕਾਰ ਕੀਤਾ, ਪਰ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ meeting ਲਈ ਕੋਈ ਸਮਾਂ ਵੀ ਫਿਕਸ ਨਹੀਂ ਕੀਤਾ, ਕੋਈ ਡੇਟ ਵੀ ਫਿਕਸ ਨਹੀਂ ਕੀਤੀ। ਸੋ meeting ਹੈ ਜਿਹੜੀ ਉਸ ਕਮੇਟੀ ਦੀ ਹਾਲੇ ਤੱਕ ਨਹੀਂ ਹੋਈ। ਜਿਹੜੇ ਮੈਂਬਰ ਨੇ 7 ਮੈਂਬਰੀ ਕਮੇਟੀ ਦੇ, ਉਹ ਵੀ ਕਿਤੇ ਨਾ ਕਿਤੇ ਸੋਚ ਰਹੇ ਨੇ ਕਿ 2 ਦਸੰਬਰ ਦਾ ਹੁਕਮ ਹੈ ਔਰ ਅੱਜ 14 ਦਸੰਬਰ ਆ ਗਈ, 12 ਦਸੰਬਰ ਆ ਗਈ, ਅਕਾਲੀ ਦਲ ਦੇ ਲੀਡਰ ਆਪਣੀ ਸਜ਼ਾ ਭੁਗਤ ਚੁੱਕੇ ਨੇ, ਸਜ਼ਾ ਭੁਗਤ ਕੇ ਵਾਪਸ ਤਨਖਾਹ ਪੂਰੀ ਕਰਕੇ ਲੋਕਾਂ 'ਚ, ਪਰਿਵਾਰਾਂ 'ਚ ਜਾ ਚੁੱਕੇ ਨੇ, ਪਰ ਕਮੇਟੀ ਦੀ meeting ਤੇ ਕੋਈ ਰਾਏ ਸਪਸ਼ਟ ਨਹੀਂ ਆਈ। ਵਰਕਿੰਗ ਕਮੇਟੀ ਨੇ meeting ਨਹੀਂ ਕੀਤੀ। ਹਾਲਾਂਕਿ ਕੋਰ ਕਮੇਟੀ ਦੀ meeting ਸੱਦੀ ਗਈ ਜਦੋਂ 4 ਦਸੰਬਰ ਨੂੰ ਸੁਖਬੀਰ badal ਤੇ ਹਮਲਾ ਹੁੰਦਾ, ਉਸ ਤੋਂ ਬਾਅਦ ਲਗਾਤਾਰ ਅਕਾਲੀ ਲੀਡਰ ਨਰੈਣ ਸਿੰਘ ਚੌੜਾ ਤੇ ਹਮਲਾਵਰ ਨੇ, ਅੰਮ੍ਰਿਤਸਰ ਦੀ ਪੁਲਿਸ ਤੇ ਹਮਲਾਵਰ ਨੇ, ਪੰਜਾਬ ਦੀ ਪੁਲਿਸ ਤੇ ਹਮਲਾਵਰ ਨੇ, ਸੀਸੀਟੀਵੀ ਵੀਡੀਓ ਕੱਢ ਕੇ ਪਬਲਿਕ ਕਰ ਰਹੇ ਨੇ, ਪ੍ਰੈਸ ਕਾਨਫਰੰਸਾਂ ਕਰ ਰਹੇ ਨੇ ਅਕਾਲੀ ਦਲ ਦੇ ਲੀਡਰ। ਕੋਰ ਕਮੇਟੀ ਦੇ ਬਹੁਤ ਸਾਰੇ ਮੈਂਬਰ ਉਹ ਵਰਕਿੰਗ ਕਮੇਟੀ ਨਾਲ ਵੀ ਜੁੜੇ ਨੇ, ਪਰ ਵਰਕਿੰਗ ਕਮੇਟੀ ਦੀ ਬੈਠਕ ਨਹੀਂ। ਹੁਣ ਜਿਹੜਾ ਤੁਹਾਡਾ ਸਵਾਲ ਸੀ ਉਹਦੇ ਹਿਸਾਬ ਨਾਲ ਸਵਾਲ ਤਾਂ ਹਾਂਜੀ।
dalla ਸਾਹਿਬ, ਇੱਕ ਮੇਰਾ ਸਵਾਲ ਹੋਰ ਆ dalla ਸਾਹਿਬ, ਸਵਾਲ ਇਹ ਆ ਕਿ ਤੁਹਾਨੂੰ ਯਾਦ ਹੋਣਾ ਆਪਾਂ ਇਸੇ ਪ੍ਰੋਗਰਾਮ ਤੋਂ ਇੱਕ ਪ੍ਰੋਗਰਾਮ ਕੀਤਾ ਸੀ ਜਿਹਦੇ ਵਿੱਚ ਆਪਾਂ ਇਹ ਜ਼ਿਕਰ ਕੀਤਾ ਸੀਗਾ ਵੀ ਸ਼੍ਰੋਮਣੀ ਅਕਾਲੀ ਦਲ ਇਸ ਵਕਤ ਚੌੜਾ ਨੂੰ ਡਿਸਕਸ ਕਰ ਰਿਹਾ, ਹਾਲਾਂਕਿ ਪੁਲਿਸ ਪੂਰੀ ਤਫਤੀਸ਼ ਕਰ ਵੀ ਰਹੀ ਹੈ, ਪਰ ਸ਼੍ਰੋਮਣੀ ਕਮੇਟੀ ਉਹ ਸਾਰੇ ਆਦੇਸ਼ ਭੁੱਲ ਗਈ ਹੈ ਜਿਹੜੇ ਜਥੇਦਾਰ ਸਾਹਿਬਾਨ ਨੇ ਕੀਤੇ ਸੀ। ਤੇ ਆਖਰਕਾਰ dalla ਸਾਹਿਬ ਉਹ ਗੱਲ ਹੋਈ ਵੀ ਹੁਣ ਅੱਜ 14 ਦਸੰਬਰ ਆ ਗਈ ਹੈ ਤੇ ਕਿਸੇ ਕਿਸਮ ਦਾ ਜਿਹੜਾ ਕੋਈ ਫੈਸਲਾ ਨਹੀਂ ਲਿਆ ਗਿਆ।
ਹਾਂਜੀ, ਹੁਣ ਅੱਜ ਲੋਕ ਸਵਾਲ ਕਰਨਗੇ ਹੁਣ, ਕਿਉਂਕਿ ਸਜ਼ਾ ਭੁਗਤ ਲਈ ਲੀਡਰਾਂ ਨੇ, ਤਨਖਾਹ ਪੂਰੀ ਕਰ ਲਈ, ਅਰਦਾਸਾਂ ਕਰ ਲੀਆਂ, ਹੁਣ ਲੋਕ ਸਵਾਲ ਕਰਨਗੇ ਕਿ ਤੁਸੀਂ ਵਰਕਿੰਗ ਕਮੇਟੀ ਦੀ meeting ਕਿਉਂ ਨਹੀਂ ਕੀਤੀ ਸਮੇਂ ਸਿਰ? ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮ ਸੀ 3 ਦਿਨਾਂ 'ਚ ਵਰਕਿੰਗ ਕਮੇਟੀ ਅਸਤੀਫੇ ਪ੍ਰਵਾਨ ਕਰੇ, ਤੁਸੀਂ ਉਹ ਅਸਤੀਫੇ ਕਿਉਂ ਨਹੀਂ ਪ੍ਰਵਾਨ ਕੀਤੇ? ਅੱਛਾ, ਹੁਣ ਸਵਾਲ ਇਹ ਵੀ ਹੈ ਕਿ ਹੁਣ ਉਹ ਅਸਤੀਫੇ, ਸੁਖਬੀਰ badal ਦੀ ਤਾਂ ਮਿਆਦ ਹੀ ਖਤਮ ਹੋ ਗਈ।
ਬਿਲਕੁਲ ਸਰ, ਸਾਰੀ ਕਮੇਟੀ ਦੀ ਮਿਆਦ ਖਤਮ ਹੋ ਗਈ ਨਾ, ਹਾਊਸ ਹੀ ਭੰਗ ਹੋ ਜਾਣਾ।
ਹਾਂ, ਅਕਾਲੀ ਦਲ ਦੇ ਹਾਊਸ ਦੀ ਮਿਆਦ ਖਤਮ ਹੋ ਗਈ। ਹੁਣ ਜਿਨ੍ਹਾਂ ਲੋਕਾਂ ਨੇ ਪਹਿਲਾਂ ਅਸਤੀਫੇ ਦਿੱਤੇ ਸੀ, ਉਹਨਾਂ ਦੇ ਅਸਤੀਫਿਆਂ ਦਾ ਕੀ ਬਣੂਗਾ? ਅਨਿਲ ਜੋਸ਼ੀ ਉਹਨਾਂ ਨੇ ਵੀ ਅਸਤੀਫਾ ਦਿੱਤਾ ਹੋਇਆ ਹੈ,
ਐਨ ਕੇ ਸ਼ਰਮਾ ਹੋਰਾਂ ਨੇ ਦਿੱਤਾ ਹੋਇਆ।
ਅਸਤੀਫਾ ਦਿੱਤਾ ਹੋਇਆ। ਹੁਣ ਤਕਨੀਕੀ ਗੱਲ ਇਹ ਹੈ ਕਿ ਉਹਨਾਂ ਅਸਤੀਫਿਆਂ ਦਾ ਕੀ ਬਣਨਾ ਹੈ।
dalla ਸਾਹਿਬ, ਨਾਲ ਹੀ ਆਪਾਂ ਜ਼ਿਕਰ ਕਰੀਏ ਤੇ ਉਸ ਗੱਲ ਦੇ ਉੱਤੇ ਵੀ ਪੜਤਾਲ ਕਰੀਏ ਜਿਹੜਾ ਧਾਮੀ ਸਾਹਿਬ ਦੇ ਕੋਲੋਂ ਬੋਲ ਕਬੋਲ ਜਿਹੜੇ ਆ ਉਹ ਬੋਲੇ ਗਏ ਆ, ਬਾਅਦ ਚ ਉਹਨਾਂ ਨੂੰ ਮਾਫੀ ਮੰਗਣੀ ਪਈ ਆ। ਕੁੱਲ ਮਿਲਾ ਕੇ ਇਦਾਂ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਸਮੇਤ ਐਸਜੀਪੀਸੀ ਦੇ ਜਿਹੜੇ ਅਹੁਦੇਦਾਰ ਆ, ਇਹਨਾਂ ਦਾ ਕੋਈ ਸਮਾਂ ਜਿਹੜਾ ਕੋਈ ਬਹੁਤਾ ਵਧੀਆ ਨਹੀਂ ਚੱਲ ਰਿਹਾ।
ਦੇਖੋ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬੜੇ ਸੁਲਝੇ ਹੋਏ ਵਿਅਕਤੀ ਨੇ ਔਰ ਮੈਂ ਦੇਖਦਾ ਸੀ ਆਮ ਤੌਰ ਤੇ ਕਦੀ ਮੈਂ ਉਹਨਾਂ ਨੂੰ ਗੁੱਸਾ ਆਇਆ ਹੋਵੇ ਇਹ ਨਹੀਂ ਦੇਖਿਆ। ਪਤਾ ਨਹੀਂ ਕਿਉਂ ਉਸ ਵਿਅਕਤੀ ਦੀ ਟੈਲੀਫੋਨ ਕਾਲ ਤੋਂ ਬਾਅਦ ਉਹ ਥੋੜਾ ਜਿਹਾ ਗੁੱਸਾ ਕਰ ਗਏ। ਸੋ ਮੈਨੂੰ ਇਹ ਲੱਗਦਾ ਹੈ ਕਿ ਕਈ ਵਾਰੀ ਮਾਨਸਿਕ ਦਬਾਅ ਹੁੰਦਾ ਹੈ, ਕਿਉਂਕਿ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਹੁਤ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ। 7 ਮੈਂਬਰੀ ਕਮੇਟੀ ਲਈ ਵੀ ਧਾਮੀ ਸਾਹਿਬ ਨੂੰ ਬਾਰ-ਬਾਰ ਪੁੱਛਦੇ ਨੇ ਮੈਂਬਰ ਵੀ ਆਪਾਂ meeting ਕਰੀਏ ਜੀ, ਕਦੋਂ ਕਰੀਏ ਜੀ। ਤੇ ਧਾਮੀ ਸਾਹਿਬ ਨੇ ਜੋ ਜਿਸ ਤਰ੍ਹਾਂ ਦੇ ਸ਼ਬਦਾਵਲੀ ਵਰਤੀ, ਮੈਨੂੰ ਲੱਗਦਾ ਕਈ ਵਾਰੀ ਉਹਨਾਂ ਨੇ ਆਪ ਹੀ ਜਿਹੜੀ ਉਹਨਾਂ ਨੇ ਵੀਡੀਓ ਜਾਰੀ ਕੀਤੀ ਹੈ, ਉਹਨਾਂ ਨੇ ਆਪ ਹੀ ਕਹਿਤਾ ਵੀ ਮੇਰੇ ਕੋਲੋਂ ਬੋਲ ਕਬੋਲ ਹੋ ਗਏ, ਮੈਂ ਮਾਫੀ ਮੰਗਦਾ ਔਰਤ ਜਾਤ ਤੋਂ। ਉਹ ਤਾਂ ਕਹਿੰਦੇ ਨੇ ਵੀ ਬੀਬੀ ਜਗੀਰ kaur ਜੀ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਬੜੇ ਮਾਨਯੋਗ ਨੇ, ਤੇ ਉਹਨਾਂ ਨੇ ਆਪਣੇ ਵੱਲੋਂ ਸੌਰੀ ਫੀਲ ਕੀਤੀ ਜੇ ਕਿਸੇ ਦੇ ਵੀ ਦਿਲ ਨੂੰ ਸੱਟ ਲੱਗੀ ਹੈ। ਸੋ ਮੈਨੂੰ ਇਹ ਲੱਗਦਾ ਜਦੋਂ ਕੋਈ ਵਿਅਕਤੀ ਜਾਣੇ ਅਣਜਾਣੇ 'ਚ ਕੁਝ ਬੋਲ ਜੇ, ਅਣਜਾਣੇ 'ਚ ਹੀ ਬੋਲਦਾ ਆਮ ਤੌਰ ਤੇ ਵਿਅਕਤੀ, ਜਾਣ ਕੇ ਤਾਂ ਨਹੀਂ ਬੋਲਦਾ, ਤੇ ਉਹ ਮਾਫੀ ਮੰਗੇ ਤੇ ਉਹ ਗੱਲ ਫਿਰ ਪ੍ਰਵਾਨ ਕਰ ਲੈਣੀ ਚਾਹੀਦੀ ਹੈ ਉਹ ਮਾਫੀ, ਕਿਉਂਕਿ ਉਹ ਵੀ ਇੱਕ ਵੱਡੀ ਸ਼ਖਸੀਅਤ ਦੇ ਤੌਰ ਦੇ ਉੱਤੇ ਨੇ। ਹਾਲਾਂਕਿ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਦੇਖੋ ਐਪਲੀਕੇਸ਼ਨ ਵੀ ਦੇ ਕੇ ਆਏ, ਉਹਨਾਂ ਨੇ ਪ੍ਰਵਾਨ ਕੀਤਾ ਕਿ ਮੇਰੇ ਕੋਲੋਂ ਕੁਝ ਉੱਚਾ ਨੀਵਾਂ ਬੋਲਿਆ ਗਿਆ ਤੇ ਹੁਣ ਅਕਾਲ ਤਖਤ ਸਾਹਿਬ ਫੈਸਲਾ ਕਰੂਗਾ। ਸੋ ਮੈਨੂੰ ਇਹ ਲੱਗਦਾ ਕਿ ਉਹਨਾਂ ਦੀ ਜਿਹੜੀ ਮਾਫੀ ਹੈ ਜਾਂ ਉਹਨਾਂ ਦੀ ਜਿਹੜੀ ਸੌਰੀ ਹੈ, ਅੰਗਰੇਜ਼ੀ ਦਾ ਸ਼ਬਦ ਹੈ, ਉਹਨੂੰ ਪ੍ਰਵਾਨ ਕਰ ਲੈਣਾ ਚਾਹੀਦਾ ਔਰ ਕਰ ਵੀ ਲੈਣਾ। ਬੀਬੀ ਜਗੀਰ kaur ਹੋਣੀ ਸਾਰੇ ਬੜੇ ਸਨਮਾਨਯੋਗ ਨੇ ਔਰ ਬਹੁਤ ਵੱਡਾ ਦਿਲ ਹਮੇਸ਼ਾ ਦਿਖਾਉਂਦੇ ਨੇ ਬੀਬੀ ਜਗੀਰ kaur.
dalla ਸਾਹਿਬ, ਉਧਰ ਦੂਜੇ ਪਾਸੇ kejariwal ਸਾਹਿਬ ਦੋ ਸੀਟਾਂ ਤੋਂ ਇਲੈਕਸ਼ਨ ਕਿਉਂ ਲੜਨਾ ਚਾਹੁੰਦੇ ਆ? ਇਹਦੇ ਪਿੱਛੇ ਕੀ ਗੱਲ ਹੋ ਗਈ? ਉਹਨਾਂ ਨੂੰ ਇੰਨੀ ਇਨਸਿਕਿਉਰਿਟੀ ਕਿਉਂ ਫੀਲ ਹੋ ਰਹੀ ਹੈ? ਨਵੀਂ ਦਿੱਲੀ ਤੋਂ ਜਿੱਤਦੇ ਰਹੇ ਆ, ਤਿੰਨ ਵਾਰ ਜਿੱਤੇ ਆ, ਚੌਥੀ ਵਾਰ ਉਹਨਾਂ ਨੇ ਆਪਣੀ ਕਿਸਮਤ ਅਜ਼ਮਾਉਣੀ ਆ। ਪਰ ਖਬਰਾਂ ਇਹ ਨੇ, ਹਾਲਾਂ ਮੇਰੇ ਕੋਲੇ ਪੁਖਤਾ ਖਬਰ ਨਹੀਂ ਹੈ, ਪਰ ਮੀਡੀਆ ਸੋਰਸਸ ਦੇ ਹਵਾਲੇ ਤੋਂ ਇਹ ਖਬਰ ਹੈ ਵੀ ਐਤਕੀ kejariwal delhi ਦੀਆਂ ਵਿਧਾਨ ਸਭਾ ਦੋ ਸੀਟਾਂ ਤੋਂ ਲੜਨਗੇ। ਤੇ punjab ਦੇ ਵਿੱਚ ਚੰਨੀ ਸਾਹਿਬ ਇਹ ਤਜਰਬਾ ਕਰ ਚੁੱਕੇ ਆ, ਉਹਨਾਂ ਤੋਂ ਪਹਿਲਾਂ ਵੀ ਕਈ ਵੈਸੇ ਲੀਡਰਾਂ ਨੇ ਇਹ ਤਜਰਬਾ ਕੀਤਾ ਹੋਇਆ।
ਦੇਖੋ, ਮੈਨੂੰ ਇਹ ਲੱਗਦਾ ਕਿ ਜਿਹੜੀ ਇਹ ਖਬਰ ਹੈ, ਇਹ ਕਿਤੇ ਨਾ ਕਿਤੇ ਸੂਤਰਾਂ ਦੇ ਹਵਾਲੇ ਨਾਲ ਉੱਡ ਤਾਂ ਰਹੀ ਹੈ। ਮੈਨੂੰ ਇਹ ਲੱਗਦਾ ਸੰਦੀਪ ਜੀ ਕਿ ਅਜਿਹਾ ਸ਼ਾਇਦ ਨਾ ਹੋਵੇ। ਮੈਨੂੰ ਨਹੀਂ ਲੱਗਦਾ ਕਿ ਅਰਵਿੰਦ kejariwal ਦੋ ਸੀਟਾਂ ਤੋਂ ਚੋਣ ਲੜਨਗੇ। ਅਰਵਿੰਦ kejariwal ਬਹੁਤ ਚੰਗੇ ਜਿਹੜੇ ਨੇ ਪ੍ਰਬੰਧਕ ਨੇ ਚੋਣਾਂ ਦੇ। ਉਹਨਾਂ ਨੂੰ ਪਤਾ ਹੈ ਵੀ ਜੇ ਮੈਂ ਦੋ ਸੀਟਾਂ ਤੋਂ ਚੋਣ ਲੜਿਆ ਤੇ ਇਹਨੂੰ ਇਸੇ ਰੂਪ 'ਚ ਪ੍ਰਚਾਰਿਤ ਕੀਤਾ ਜਾਏਗਾ ਜਿਵੇਂ ਸੰਦੀਪ ਜੀ ਤੁਸੀਂ ਸਵਾਲ ਕੀਤਾ। ਲੋਕ ਹੈਰਾਨ ਹੋਣਗੇ ਵੀ kejariwal ਨੂੰ ਦੋ ਸੀਟਾਂ ਤੋਂ ਲੜਨ ਦੀ ਕੀ ਲੋੜ ਪੈ ਗਈ। ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਸੂਤਰਾਂ ਸਾਤਰਾਂ ਦੇ ਹਵਾਲੇ ਨਾਲ ਜਾਂ ਮੀਡੀਆ ਦੇ ਵਿੱਚ ਇਹ ਖਬਰਾਂ ਮਾੜੇ ਮੋਟੇ ਕਿਆਸ ਨੇ, ਸੰਭਾਵਨਾ ਇਹਦੀ ਘੱਟ ਲੱਗਦੀ ਹੈ। ਹਾਂ, ਇੱਕ ਜ਼ਿਹਨ 'ਚ ਮੇਰੇ ਸਵਾਲ ਹੈ। ਜਦੋਂ ਅਰਵਿੰਦ kejariwal ਜੇਲ੍ਹ ਚਲੇ ਗਏ ਪਿਛਲੇ ਸਮੇਂ 'ਚ, ਐਕਸਾਈਜ਼ ਵਾਲੇ ਮਾਮਲੇ 'ਚ, ਸ਼ਰਾਬ ਵਾਲੇ ਮਾਮਲੇ 'ਚ, ਉਹਨਾਂ ਦੀ ਪਤਨੀ ਉਹਨਾਂ ਦੀ ਕੁਰਸੀ ਤੇ ਬੈਠ ਕੇ ਉਹਨਾਂ ਨੇ ਕਈ ਵਾਰ ਸੰਬੋਧਨ ਕੀਤਾ, ਵੀਡੀਓ ਜਾਰੀ ਕੀਤੀ। ਉਦੋਂ ਇਹ ਗੱਲ ਤੁਰੀ, ਜਿੰਨੇ ਉੱਥੇ ਵਿਧਾਇਕ ਸੀ, ਕਈਆਂ ਨੇ ਉੱਥੇ meeting ਕੀਤੀ, ਇਹ ਗੱਲ ਤੁਰੀ ਵੀ ਕਿਉਂ ਨਾ ਬੀਬੀ ਸੁਨੀਤਾ kejariwal ਨੂੰ ਹੀ ਮੁੱਖ ਮੰਤਰੀ ਬਣਾ ਦਿੱਤਾ ਜਾਵੇ। ਅਰਵਿੰਦ kejariwal ਨਹੀਂ ਮੰਨੇ, ਉਹਨਾਂ ਨੇ ਬੀਬੀ ਆਤਸ਼ੀ ਨੂੰ ਮੁੱਖ ਮੰਤਰੀ ਬਣਾਇਆ। ਵਿਧਾਇਕਾਂ ਨੇ, ਉਹਨਾਂ ਨੇ ਹਾਮੀ ਭਰੀ ਅਰਵਿੰਦ kejariwal ਨੇ। ਉਹਨਾਂ ਨੇ ਬੀਬੀ ਸੁਨੀਤਾ kejariwal ਨੂੰ ਮੁੱਖ ਮੰਤਰੀ ਵੀ ਨਹੀਂ ਬਣਾਇਆ। ਹੁਣ ਮੈਨੂੰ ਇਹ ਲੱਗਦਾ, ਦੇਖੋ, ਬੀਬੀ ਸੁਨੀਤਾ kejariwal ਸਾਬਕਾ ਅਫਸਰ ਨੇ। ਉਹਨਾਂ ਦੀ ਆਪਣੀ ਇੱਕ ਸ਼ਖਸੀਅਤ ਹੈ, ਇੱਕ ਅਫਸਰ ਦੇ ਤੌਰ ਤੇ, ਬਿਊਰੋਕਰੈਟ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ। ਪਰ ਪਿਛਲੇ ਸਮਿਆਂ 'ਚ ਉਹਨਾਂ ਨੇ kejariwal ਦੀ ਗੈਰ ਹਾਜ਼ਰੀ 'ਚ ਚੋਣ ਰੈਲੀਆਂ ਨੂੰ ਸੰਬੋਧਨ ਕੀਤਾ। ਦੇਸ਼ ਦੇ ਕਿਸੇ ਵੀ ਹਿੱਸੇ 'ਚ ਕੋਈ ਵੱਡੀ ਰੈਲੀ ਸੀ, ਹਰਿਆਣੇ 'ਚ ਜਾਂ ਕਿਸੇ ਹੋਰ ਦੇਸ਼ ਦੀਆਂ ਚੋਣਾਂ 'ਚ, ਗੋਆ ਦੇ ਵਿੱਚ ਵੀ, ਤੇ ਬੀਬੀ ਸੁਨੀਤਾ kejariwal ਚੋਣ ਰੈਲੀਆਂ ਨੂੰ ਸੰਬੋਧਨ ਕਰਕੇ ਆਏ ਨੇ। ਹੁਣ ਮੈਨੂੰ ਇਹ ਲੱਗਦਾ ਹੈ ਕਿ ਇਹ ਜ਼ਰੂਰ ਸੰਭਵ ਹੈ ਕਿ ਇਸ ਵਾਰ ਬੀਬੀ ਸੁਨੀਤਾ kejariwal ਨੂੰ ਵੀ ਦਿੱਲੀ ਦੀ ਕਿਸੇ ਸੀਟ ਤੋਂ ਚੋਣ ਮੈਦਾਨ 'ਚ ਉਤਾਰ ਦਿੱਤਾ ਜਾਵੇ। ਅਰਵਿੰਦ kejariwal ਇੱਕੋ ਸੀਟ ਤੋਂ ਲੜਨਗੇ, ਬੀਬੀ ਸੁਨੀਤਾ kejariwal ਨੂੰ ਉਮੀਦਵਾਰ ਬਣਾ ਸਕਦੀ ਹੈ aam aadmi ਪਾਰਟੀ। ਇਹ ਮੇਰਾ ਆਪਣਾ ਅਨੁਮਾਨ ਹੈ, ਹੋ ਸਕਦਾ ਉਹ ਨਾ ਵੀ ਬਣਾਵੇ, ਪਰ ਮੈਂ ਵੱਖ-ਵੱਖ ਸਰਕਮਸਟੈਂਸਸ, ਹਾਲਾਤਾਂ ਨੂੰ ਦੇਖ ਕੇ ਸ਼੍ਰੋਮਣੀ ਅਕਾਲੀ ਦਲ ਦੇ ਪੋਲੀਟੀਕਲ, ਕਿਉਂਕਿ ਅਰਵਿੰਦ kejariwal ਹੋਣਾਂ ਤੇ ਸੁਪਰੀਮ ਕੋਰਟ ਨੇ ਰੋਕ ਲਾਈ ਸੀ ਕਿ ਉਹ ਮੁੱਖ ਮੰਤਰੀ ਦੇ ਤੌਰ ਤੇ ਫਾਈਲ ਨਹੀਂ ਸਾਈਨ ਕਰ ਸਕਦੇ, ਦਫ਼ਤਰ 'ਚ ਨਹੀਂ ਜਾ ਸਕਦੇ। ਮੰਨ ਲਓ ਅਗਰ aam aadmi ਪਾਰਟੀ ਦੀ ਸਰਕਾਰ ਦੁਬਾਰਾ ਬਣ ਜਾਂਦੀ ਹੈ, ਕੀ ਅਰਵਿੰਦ kejariwal ਤੇ ਉਹ ਰੋਕ ਖਤਮ ਹੋ ਜਾਏਗੀ? ਕੀ ਸੁਪਰੀਮ ਕੋਰਟ ਬਤੌਰ ਮੁੱਖ ਮੰਤਰੀ ਉਹਨਾਂ ਨੂੰ ਦਫ਼ਤਰ ਜਾਣ ਦੀ ਇਜਾਜ਼ਤ ਦੇਵੇਗੀ? ਕੀ ਉਹਨਾਂ ਨੂੰ ਫਾਈਲਾਂ ਤੇ ਦਸਤਖਤ ਕਰਨ ਦੀ ਇਜਾਜ਼ਤ ਮਿਲ ਜਾਏਗੀ? ਇਹ ਆਪਣੇ ਆਪ 'ਚ ਵੱਡੇ ਸਵਾਲ ਹੈ। ਹਾਂ, ਅਗਰ ਬੀਬੀ ਸੁਨੀਤਾ kejariwal ਨੂੰ ਚੋਣ ਲੜਾਉਂਦੇ ਨੇ ਤੇ ਉਹ ਜਿੱਤ ਜਾਂਦੇ ਨੇ ਤੇ aam aadmi ਪਾਰਟੀ ਦੀ ਸਰਕਾਰ ਬਣਨ ਦੀ ਸਥਿਤੀ ਹੋਏਗੀ। ਜਦੋਂ ਬੀਬੀ ਸੁਨੀਤਾ kejariwal ਇਲੈਕਟ ਹੋ ਕੇ ਆਉਣਗੇ, ਫਿਰ ਇਹ ਹੋ ਸਕਦਾ ਕਿ aam aadmi ਪਾਰਟੀ ਦੇ ਵਿਧਾਇਕ ਇਹ ਚਾਹਣ ਕਿ ਅਗਰ kejariwal ਸਾਹਿਬ ਮੁੱਖ ਮੰਤਰੀ ਨਹੀਂ ਬਣ ਸਕਦੇ ਤੇ ਬੀਬੀ ਸੁਨੀਤਾ kejariwal ਨੂੰ ਬਣਾ ਦਿੱਤਾ ਜਾਵੇ। ਇਹ ਮੇਰਾ ਆਪਣਾ ਵਿਸ਼ਲੇਸ਼ਣ ਹੈ, ਮੇਰੀ ਆਪਣੀ ਸੋਚ ਹੈ, ਹੋ ਸਕਦਾ ਅਜਿਹਾ ਨਾ ਹੋਵੇ। ਪਰ ਕਿਉਂਕਿ ਬੀਬੀ ਸੁਨੀਤਾ kejariwal ਨੇ ਚੋਣ ਰੈਲੀਆਂ ਨੂੰ ਸੰਬੋਧਨ ਕੀਤਾ, ਅਰਵਿੰਦ kejariwal ਦੀ ਕੁਰਸੀ ਤੇ ਬਹਿ ਕੇ ਵੀਡੀਓ ਜਾਰੀ ਕੀਤੀਆਂ ਨੇ, ਇਸ ਕਰਕੇ ਮੈਂ ਇਹ ਸੋਚ ਸਕਦਾ ਕਿ ਅਗਰ ਉਹ ਚੋਣ ਰੈਲੀਆਂ ਨੂੰ ਸੰਬੋਧਨ ਕਰ ਸਕਦੇ ਨੇ ਤੇ ਚੋਣ ਵੀ ਲੜ ਸਕਦੇ ਨੇ। ਫੈਸਲਾ aam aadmi ਪਾਰਟੀ ਨੇ ਕਰਨਾ ਹੈ। ਹਾਂ, ਸੁਨੀਤਾ kejariwal ਨਾ ਚਾਹੁੰਦੇ ਹੋਣ ਚੋਣ ਲੜਨਾ, ਉਹ ਕਹਿ ਦੇਣ ਮੈਂ ਚੋਣ ਨਹੀਂ ਲੜਨੀ ਤੇ ਗੱਲ ਵੱਖਰੀ ਹੈ। aam aadmi ਪਾਰਟੀ 'ਚ ਇਹ ਚਰਚਾ ਜ਼ਰੂਰ ਹੋ ਰਹੀ ਹੋਵੇਗੀ ਕਿ ਕਿਉਂ ਨਾ ਅਰਵਿੰਦ kejariwal ਨੂੰ 2 ਸੀਟਾਂ ਤੋਂ ਚੋਣ ਲੜਾਉਣ ਦੀ ਥਾਂ ਤੇ ਬੀਬੀ ਸੁਨੀਤਾ kejariwal ਵੀ ਚੋਣ ਲੜਨ। ਸੋ ਹਜੇ ਦਿਨ ਨੇ, ਹਜੇ ਅੱਗੇ ਅੱਗੇ ਬਹੁਤ ਸਾਰੇ ਕੈਂਡੀਡੇਟ aam aadmi ਪਾਰਟੀ ਨੇ ਜਾਰੀ ਕੀਤੇ ਨੇ। ਸੋ ਸੁਨੀਤਾ kejariwal ਅਗਰ ਚੋਣ ਲੜ ਵੀ ਲੈਣ ਤੇ ਕਿਸੇ ਨੇ ਕੋਈ ਬਹੁਤਾ ਕਿੰਤੂ ਪਰੰਤੂ ਵੀ ਨਹੀਂ ਕਰਨਾ, ਕਿਉਂਕਿ ਉਹ ਇੱਕ ਆਪਣੀ ਆਜ਼ਾਦ ਸ਼ਖਸੀਅਤ ਹੈ ਉਹਨਾਂ ਦੀ, ਉਹ ਅਫਸਰ ਰਹੇ ਨੇ, ਉਹ ਡਿਪੈਂਡੈਂਟ ਨਹੀਂ।
ਕਿੰਤੂ ਪਰੰਤੂ dalla ਸਾਹਿਬ ਕਰਨਾ ਵੀ, ਕਿੰਤੂ ਪਰੰਤੂ ਕਿਸੇ ਨੇ ਕਰਨਾ ਵੀ ਨਹੀਂ ਨਾ dalla ਸਾਹਿਬ।
ਉਹ
ਪਹਿਲਾਂ aam aadmi ਪਾਰਟੀ ਦੀ ਆਈਡੀਓਲੋਜੀ ਸੀਗੀ ਵੀ ਇੱਕ ਘਰ ਚੋਂ ਇੱਕ ਟਿਕਟ ਆ। ਹੁਣ punjab ਦੇ ਵਿੱਚ ਆਪਾਂ ਦੇਖ ਹੀ ਲਿਆ, ਇਸ਼ਾਨ ਚੱਬੇਵਾਲ ਜਿਹੜੇ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਫਰਜ਼ੰਦ ਹੈ, ਫਾਦਰ ਸਾਹਿਬ ਮੈਂਬਰ ਪਾਰਲੀਮੈਂਟ ਨੇ ਤੇ ਬੇਟਾ ਐਮਐਲਏ ਬਣ ਗਿਆ, ਤੇ ਹੋ ਸਕਦਾ ਇਹ ਵੀ ਪ੍ਰਿਤ aam aadmi ਪਾਰਟੀ 'ਚ ਪੈ ਜਾਵੇ।
ਨਹੀਂ, ਦੇਖੋ, punjab ਦੇ ਵਿੱਚ aam aadmi ਪਾਰਟੀ ਨੇ ਉਹ ਸਿਧਾਂਤ ਤਾਂ ਆਪਣਾ ਖਤਮ ਕਰਤਾ ਨਾ ਕਿ ਪਰਿਵਾਰ ਚੋਂ ਕਿਸੇ ਨੂੰ ਟਿਕਟ ਨਹੀਂ ਦੇਣੀ, ਉਹ ਤਾਂ ਗੱਲ ਖਤਮ ਹੋ ਗਈ। ਹੁਣ ਤਾਂ ਪਰਿਵਾਰ ਚੋਂ ਟਿਕਟ ਮਿਲ ਸਕਦੀ ਹੈ।
ਖਤਮ ਹੋ ਗਈ।
ਆਉਂਦੇ ਸਮੇਂ 'ਚ punjab 'ਚ ਇਹ ਵੀ ਕੋਈ ਵੱਡੀ ਗੱਲ ਨਹੀਂ। ਦੇਖੋ, delhi 'ਚ ਕਿੰਨੀਆਂ ਟਿਕਟਾਂ aam aadmi ਪਾਰਟੀ ਨੇ ਬਦਲੀਆਂ।
ਬਿਲਕੁਲ।
27 'ਚ punjab 'ਚ ਵੀ aam aadmi ਪਾਰਟੀ ਟਿਕਟਾਂ ਬਦਲੇਗੀ। ਉਹ ਕਿੰਨੀਆਂ ਬਦਲਦੀ ਆ ਬਾਅਦ ਦੀ ਗੱਲ ਹੈ, ਪਰ ਜਿਹੜੇ punjab ਦੇ aam aadmi ਪਾਰਟੀ ਦੇ ਐਮਐਲਏ ਹੈ, ਉਹ ਇਸ ਗੱਲ ਨੂੰ ਲੈ ਕੇ ਹੁਣੇ ਤੋਂ ਚਿੰਤਤ ਨੇ ਵੀ ਭਾਈ aam aadmi ਪਾਰਟੀ ਦੇ ਵਿੱਚ ਜੇ ਇੱਕ ਵਾਰ ਐਮਐਲਏ ਬਣ ਗਏ, ਇਹ ਗਰੰਟੀ ਕੋਈ ਨਹੀਂ ਕਿ ਅਗਲੀ ਵਾਰੀ ਵੀ ਸਾਨੂੰ ਟਿਕਟ ਮਿਲੇਗੀ। ਇਸ ਕਰਕੇ ਐਮਐਲਏ ਬਹੁਤੇ ਚਿੰਤਤ ਨੇ ਕਿ ਅਗਲੀ ਵਾਰੀ ਪਤਾ ਨਹੀਂ ਸਾਡਾ ਕੀ ਬਣੂਗਾ, ਟਿਕਟ ਮਿਲੂਗਾ ਜਾਂ ਨਹੀਂ ਮਿਲੂਗੀ। ਤੇ ਜਿਹੜੇ ਕਈ ਐਮਐਲਏ ਨੇ ਉਹ ਹੁਣੇ ਤੋਂ ਦੂਜੀਆਂ ਪਾਰਟੀਆਂ ਦੇ ਸੰਪਰਕ 'ਚ ਵੀ ਨੇ, ਭਾਵੇਂ ਉਹ aam aadmi ਪਾਰਟੀ ਨੂੰ ਛੱਡ ਕੇ ਨਹੀਂ ਜਾਣਗੇ, ਕਿਉਂਕਿ ਇੱਕ ਨਿਸ਼ਚਿਤ ਸਮਾਂ ਕਾਰਜਕਾਲ ਦਾ ਬਤੌਰ ਵਿਧਾਇਕ ਪੂਰਾ ਕਰਨਾ ਪੈਂਦਾ ਸੰਦੀਪ ਜੀ, ਫੇਰ ਪੈਨਸ਼ਨ ਲੱਗਦੀ ਹੈ।
ਬਿਲਕੁਲ ਬਿਲਕੁਲ, ਮਸਲਾ ਤਾਂ ਪੈਨਸ਼ਨ ਦਾ।
ਇਸ ਕਰਕੇ ਆਮ ਆਦਮੀ ਜ਼ਿਆਦਾਤਰ ਵਿਧਾਇਕ ਪਹਿਲੀ ਵਾਰ ਨੇ, 92 ਦੇ ਵਿੱਚੋਂ ਪੁਰਾਣੇ ਉਹਨਾਂ ਦੇ 8-10 ਹੈਗੇ ਨੇ, ਜ਼ਿਆਦਾਤਰ ਵਿਧਾਇਕ ਪਹਿਲੀ ਵਾਰ ਨੇ। ਸੋ ਜਿਹੜੇ ਪਹਿਲੀ ਵਾਰ ਦੇ ਵਿਧਾਇਕ ਨੇ ਉਹ ਬਿਨਾਂ ਪੈਨਸ਼ਨ ਲਵਾਏ ਦੂਜੀ ਪਾਰਟੀ 'ਚ ਜਾਂਦੇ ਨਹੀਂ।
ਬਿਲਕੁਲ
ਇਸ ਕਰਕੇ aam aadmi ਪਾਰਟੀ ਦੀ ਸਰਕਾਰ ਨੂੰ punjab 'ਚ ਕੋਈ ਖਤਰਾ ਨਹੀਂ, ਕਿਉਂਕਿ ਹੁਣ ਪੈਨਸ਼ਨ ਮਿਲਣੀ ਇੱਕੋ ਵਾਰੀ ਹੈ ਤੇ ਉਹਨਾਂ ਨੇ ਘੱਟੋ ਘੱਟ 4.5, 4.75 ਸਾਲ ਦਾ ਵਕਫਾ ਹਰ ਐਮਐਲਏ ਨੇ ਪੂਰਾ ਕਰਨਾ ਹੈ।
ਬਿਲਕੁਲ ਬਿਲਕੁਲ।
ਭਾਵੇਂ ਕਈ ਐਮਐਲਏ ਦੂਜੀਆਂ ਪਾਰਟੀਆਂ ਦੇ ਸੰਪਰਕ 'ਚ ਨੇ, ਮੇਰੇ ਕੋਲੇ ਪੁਖਤਾ ਜਾਣਕਾਰੀ ਹੈ, ਉਹ ਸੰਪਰਕ 'ਚ ਨੇ, ਪਰ ਉਹ ਆਪ ਨਾਲ ਧੋਖਾ ਨਹੀਂ ਕਰਨਗੇ, ਛੱਡ ਕੇ ਨਹੀਂ ਜਾਣਗੇ, ਕਿਉਂਕਿ ਜੇ ਉਹ ਛੱਡ ਕੇ ਜਾਂਦੇ ਨੇ ਪੈਨਸ਼ਨ ਖਤਮ ਹੁੰਦੀ ਹੈ।
ਹੂੰ
ਇਸ ਕਰਕੇ ਉਹਨਾਂ ਨੇ ਰਹਿਣਾ aam aadmi ਪਾਰਟੀ 'ਚ ਹੀ ਹੈ। ਪਰ ਅਗਲੀ ਵਾਰੀ ਜੇ ਟਿਕਟ ਨਹੀਂ ਮਿਲਦੀ ਜਾਂ ਕੱਟਣ ਦੀ ਸੰਭਾਵਨਾ ਬਣਦੀ ਹੈ, ਉਹਨਾਂ ਨੇ ਪਹਿਲਾਂ ਆਪਣਾ ਇੰਤਜ਼ਾਮ ਕਰਕੇ ਰੱਖਣਾ ਹੈ। ਨਾਲੇ punjab 'ਚ ਤਾਂ ਦੇਖੋ ਪੋਲੀਟੀਕਲ ਪਾਰਟੀਆਂ ਨੂੰ ਆਦਤ ਹੈ ਲੁੱਟੇ ਹੋਏ ਪਤੰਗ ਉਡਾਉਣ ਦੀ।
ਹੂੰ
ਸਾਡੀਆਂ ਪੋਲੀਟੀਕਲ ਪਾਰਟੀਆਂ ਜਿਵੇਂ ਛੋਟੇ ਛੋਟੇ ਬੱਚੇ ਅਸੀਂ ਪਤੰਗ ਲੁੱਟ ਕੇ ਹੀ ਕੋਠੇ ਤੇ ਸਜਾਉਂਦੇ ਰਹਿੰਦੇ ਸੀ ਵੀ ਸ਼ਾਮ ਨੂੰ ਉਡਾਵਾਂਗੇ, ਤੇ ਪੋਲੀਟੀਕਲ ਪਾਰਟੀਆਂ ਨੂੰ ਆਦਤ ਹੈ ਜਿਹੜੇ ਟੁੱਟਣ ਵਾਲੇ ਪਤੰਗ ਹੈ, ਜਿਹੜੇ ਪਤੰਗ ਉਮੀਦ ਆ ਵੀ ਇਹ ਕੱਟੇ ਜਾਣਗੇ, ਉਹਨਾਂ ਤੇ ਤਾਂ ਪੋਲੀਟੀਕਲ ਪਾਰਟੀਆਂ ਦੀ ਨਜ਼ਰ ਹੈ।
ਹੂੰ
ਔਰ ਕਈ punjab 'ਚ ਵਿਧਾਇਕ ਨੇ aam aadmi ਪਾਰਟੀ ਦੇ ਵੀ ਜਿਨ੍ਹਾਂ ਦੀ ਡੋਰ ਕੱਚੀ ਹੈ, ਇਹ ਦੂਜਿਆਂ ਨੂੰ ਵੀ ਪਤਾ ਵੀ ਇਹਨਾਂ ਦੀ ਡੋਰ ਕੱਚੀ ਹੈ, ਇਹਨਾਂ ਤੇ ਨਿਗਾਹ ਰੱਖੋ। ਇਸ ਕਰਕੇ ਪਰ aam aadmi ਪਾਰਟੀ ਪ੍ਰਭਾਵ ਇਸ ਤਰ੍ਹਾਂ ਦਾ ਦਿੰਦੀ ਹੈ ਕਿ ਤੁਸੀਂ ਭਾਵੇਂ ਕੱਟੇ ਜਾਓ ਭਾਵੇਂ ਲੁੱਟੇ ਜਾਓ, ਅਸੀਂ ਜਿਹੜੇ ਬਦਲਨੇ ਨੇ ਉਹ ਬਦਲਨੇ ਨੇ।
ਹੂੰ
ਸੋ aam aadmi ਪਾਰਟੀ ਨੇ ਵੀ ਐਮਐਲਏ ਨਵੇਂ ਲੈ ਕੇ ਆਉਣੇ ਨੇ, ਕੈਂਡੀਡੇਟ ਬਦਲਨੇ ਨੇ। ਇਸ ਕਰਕੇ ਜਦੋਂ 27 ਦੀਆਂ ਚੋਣਾਂ ਹੋਣਗੀਆਂ ਤੇ ਨਜ਼ਾਰਾ ਬੜਾ ਦਿਲਚਸਪ ਹੋਏਗਾ। ਜਿਵੇਂ ਬਸੰਤ ਵਾਲੇ ਦਿਨ ਅਸਮਾਨ 'ਚ ਨਜ਼ਾਰਾ ਹੁੰਦਾ ਨਾ ਜੀ, ਕੋਈ ਕਿਸੇ ਦਾ ਪਤੰਗ ਕੱਟ ਦਿੰਦਾ ਹੈ, ਕੋਈ ਕਿਸੇ ਦਾ ਪਤੰਗ ਲੁੱਟ ਲੈਂਦਾ ਹੈ।
ਜੀ
27 ਤੋਂ ਪਹਿਲਾਂ ਸੰਦੀਪ ਜੀ ਰਾਹ ਜਾਂਦਾ ਐਮਐਲਏ ਦੂਜੀ ਪਾਰਟੀ 'ਚ ਚਲਿਆ ਜਾਂਦਾ। ਹੁਣ ਇਹ ਕੰਮ ਹੋਣਾ ਵੀ ਉਹ
ਬਿਲਕੁਲ, ਇਹ ਹੋ ਵੀ ਰਿਹਾ dalla ਸਾਹਿਬ।
ਘਰੋਂ ਨਿਕਲੂਗਾ ਵੀ ਮੈਂ ਆਪਣੀ ਪਾਰਟੀ ਦੇ ਦਫ਼ਤਰ ਚੱਲਿਆ, ਤੇ ਪਤਾ ਲੱਗਿਆ ਉਹ ਰਸਤੇ 'ਚ ਭਾਈ ਕੋਈ bjp ਵਾਲੇ ਪਾਸੇ ਚੱਲ ਗਿਆ, ਕੋਈ congress ਵਾਲੇ ਪਾਸੇ ਚੱਲ ਗਿਆ।
ਹੂੰ
ਇਹ ਕੰਮ ਹੋਊਗਾ 27 ਤੋਂ ਪਹਿਲਾਂ। ਸੋ ਇਹ ਬਾਕੀ ਵੇਖਦੇ ਹਾਂ, ਲੋਕ ਇਸ ਪੋਲੀਟੀਕਲ ਐਂਟਰਟੇਨਮੈਂਟ ਨੂੰ ਇੰਜੋਏ ਵੀ ਕਰਨਗੇ। ਐਤਕੀ ਵੀ ਆਪਾਂ ਜਲੰਧਰ 'ਚ ਦੇਖਿਆ, ਜਲੰਧਰ 'ਚ ਜਿੰਨੀ ਤੇਜ਼ੀ ਨਾਲ ਕੈਂਡੀਡੇਟ ਬਦਲੇ ਨੇ ਲੋਕ।
ਬਿਲਕੁਲ। ਮੈਂ dalla ਸਾਹਿਬ ਉਹੀ ਗੱਲ ਕਰਨ ਲੱਗਿਆ ਸੀ ਜਦੋਂ ਤੁਸੀਂ ਪੈਨਸ਼ਨ ਦੀ ਗੱਲ ਕਰ ਰਹੇ ਸੀ ਵੀ 4.5 4.75 ਸਾਲ ਪੂਰੇ ਕਰਨੇ ਪੈਂਦੇ ਆ, ਫਿਰ ਉਹ ਜਲੰਧਰ ਵਾਲੇ ਐਮਐਲਏ ਸਾਹਿਬ ਤੇ ਪੈਨਸ਼ਨ ਤੋਂ ਵੀ ਹੁਣੇ ਰਹਿ ਗਏ।
ਹਾਂ, ਜਿਹੜਾ ਪਹਿਲੀ ਵਾਰ ਦਾ ਐਮਐਲਏ ਛੇਤੀ ਛੱਡ ਗਿਆ ਉਹਨੂੰ ਪੈਨਸ਼ਨ ਨਹੀਂ ਲੱਗਦੀ। ਫਿਰ ਪੈਨਸ਼ਨ ਲਈ ਇੱਕ ਨਿਸ਼ਚਿਤ ਸਮਾਂ ਸੇਵਾ, ਜਿਵੇਂ ਸਰਕਾਰੀ ਨੌਕਰੀ ਦੇ ਵਿੱਚ ਵੀ ਇੱਕ ਨਿਸ਼ਚਿਤ ਸਮਾਂ ਹੁੰਦਾ, ਤੁਸੀਂ ਘੱਟੋ ਘੱਟ ਉਨੀ ਨੌਕਰੀ ਪੂਰੀ ਕਰਨੀ ਹੁੰਦੀ, ਤੁਹਾਨੂੰ ਫਿਰ ਪੈਨਸ਼ਨ ਮਿਲਦੀ ਹੈ।
ਹੂੰ ਜੀ ਵੀ ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਐਮਐਲਏਜ਼ ਨੂੰ ਵੀ ਹੈ। ਸੋ aam aadmi ਪਾਰਟੀ ਦੇ ਐਮਐਲਏ ਬਿਨਾਂ ਪੈਨਸ਼ਨ ਤੋਂ ਨਹੀਂ ਰਹਿੰਦੇ ਜੀ, ਉਹ aam aadmi ਪਾਰਟੀ ਲਈ ਵਫਾਦਾਰ ਹੈ। ਪਰ ਜਦੋਂ ਪੈਨਸ਼ਨ ਵਾਲਾ ਕੰਮ ਨਿਬੜ ਗਿਆ ਵੀ ਲਓ ਜੀ ਹੁਣ ਇੰਨੀ ਸੇਵਾ ਹੋ ਗਈ, ਹੁਣ ਪੈਨਸ਼ਨ ਲੱਗ ਗਈ, ਉਸ ਤੋਂ ਬਾਅਦ ਫਿਰ ਮੌਜਾਂ ਨੇ ਸਾਰਿਆਂ ਦੀਆਂ, ਰੱਬ ਦੀਆਂ।
ਹੂੰ
ਦੇਖੋ ਕੀ ਰੰਗ ਹੈ ਰੱਬ ਦੇ।
Dalla ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰ ਪੜਤਾਲ ਦੇ ਵਿੱਚ ਖਬਰਾਂ ਦੀ ਜਿਹੜੀ ਤੁਸੀਂ ਪੜਤਾਲ ਕਰਦੇ ਹੋ, ਤਫਸੀਲ ਦੇ ਨਾਲ ਜੋ ਖਬਰਾਂ ਤੁਸੀਂ ਸਮਝਾਉਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਔਰ ਕੋਈ ਵੀ ਪੱਖ, ਭਾਵੇਂ aam aadmi ਪਾਰਟੀ ਦਾ, ਭਾਵੇਂ ਅਕਾਲੀ ਦਲ ਦਾ, ਭਾਵੇਂ ਐਸਜੀਪੀਸੀ, ਕੋਈ ਵੀ ਧਿਰ ਮੇਰੀ ਕਿਸੇ ਗੱਲ ਤੋਂ ਅਸਹਿਮਤ ਨੇ ਤੇ ਤੁਹਾਡੀ ਅਸਹਿਮਤੀ ਸਿਰ ਮੱਥੇ ਹੈ, ਉਹਦਾ ਸਵਾਗਤ ਹੈ ਤੇ ਮੈਂ ਤੁਹਾਡੀ ਅਸਹਿਮਤੀ ਅਗਲੇ ਪ੍ਰੋਗਰਾਮਾਂ 'ਚ ਪ੍ਰਵਾਨ ਕਰੂੰਗਾ। ਤੁਸੀਂ ਕੋਈ ਵੀ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਸੰਦੀਪ ਜੀ।